ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਝੋਰੜ, ਇਹ ਪਿੰਡ ਮਲੋਟ ਦੇ ਨੇੜੇ ਹੈ ਤੇ ਮਲੋਟ ਹੀ ਇਹਨੂੰ ਤਹਿਸੀਲ ਪੈਂਦੀ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ। ਮਲੋਟ ਤੋਂ ਜਦੋਂ ਮੁਕਤਸਰ ਵਾਲੇ ਪਾਸੇ ਨੂੰ ਆਉਣੇ ਆ ਤਾਂ ਔਲਖ ਪਿੰਡ ਮੇਨ ਸੜਕ ਤੇ ਆਉਂਦਾ ਹੈ, ਉੱਥੋਂ ਸਿੱਧੀ ਸੜਕ ਪਿੰਡ ਝੋਰੜ ਦੇ ਵਿੱਚ ਆਉਂਦੀ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਪਸ਼ੂ ਘਰ ਦੇ ਵਿੱਚ ਗਿਣਤੀ ਜਿਹੜੀ ਉਹ ਤੁਸੀਂ ਦੇਖੋਗੇ ਤਿੰਨ ਕੁ ਗਾਵਾਂ ਅੰਦਰ ਹੈ, ਦੋ ਨਾਗ ਇੱਧਰ ਬਾਹਰ ਖੜੇ ਹੈ ਤੇ ਇੱਕ ਇੱਧਰ ਗਾਂ ਹੋਰ ਹੈਗੀ ਹੈ। ਵੈਸੇ ਤਾਂ ਕਿਉਂਕਿ ਆਉਣ ਵਾਲੇ ਟਾਈਮ 'ਚ ਬਾਈ ਨੇ ਕੰਸਟਰਕਸ਼ਨ ਦਾ ਕੰਮ ਸ਼ੁਰੂ ਕਰਨਾ, ਮਤਲਬ ਘਰ ਬਾਈ ਨੇ ਪਾਉਣ ਲੱਗਣਾ, ਜਿਹਦੇ ਕਰਕੇ ਇੱਕ ਵਾਰ ਪਸ਼ੂ ਪਸ਼ੂਆਂ ਦੀ ਜਗ੍ਹਾ ਬਦਲਣੀ ਹੈ ਤੇ ਪਸ਼ੂ ਵੇਚਣੇ ਆ ਵਿੱਚੋਂ ਕੁਛ ਨਗ। ਪਰ ਅੱਜ ਜਿਹੜੇ ਮੌਕੇ ਤੇ ਹਾਜ਼ਰ ਆ ਉਹਨਾਂ ਦੇ ਵਿੱਚੋਂ ਇੱਕ ਤਾਂ ਇਹ ਮੱਝ ਜਿਹੜੀ ਹੁਣ ਤਿਆਰੀ 'ਚ ਦਿਸਦੀ ਹੈ, ਦਹਿਣੀ ਲੈਂਦੀ ਹੈ, ਤੇ ਇੱਕ ਗਾਂ ਜਿਹੜੀ ਬਾਹਰ ਬੱਧੀ ਦਿਖਾਈ ਹੈ, ਇਹ ਸੂਈ ਸਵਾਈ ਹੈ। ਸੋ ਇਹ ਦੋ ਨਗ ਤਾਂ ਤੁਹਾਨੂੰ ਹੁਣ ਦਿਖਾ ਦੂੰਗਾ। ਇਹ ਤੋਂ ਬਿਨਾ ਅੰਦਰ ਇੱਕ ਜਰਸੀ ਵੈੜ, ਇੱਕ ਹੋਰ ਕ੍ਰਾਸ ਗੱਭਣ ਵੱਛੀ ਤੇ ਇੱਕ ਝੋਟੀ, ਇਹ ਆਉਣ ਵਾਲੀ ਵੀਡੀਓ 'ਚ ਮਹੀਨਾ ਸਵਾ ਮਹੀਨਾ ਇਹਨਾਂ ਦਾ ਬਾਕੀ ਹੈ। ਵੈਸੇ ਦੱਸਤਾ, ਪਰ ਮੇਨ ਵੇਚਣੇ ਦੋ ਨਗ ਹੀ ਇਸ ਟਾਈਮ। ਜਿਹੜਾ ਵੀਰ ਕਾਲ ਕਰੂਗਾ ਇਹਨਾਂ ਦੋਵਾਂ ਪਸ਼ੂਆਂ ਸੰਬੰਧੀ ਜਾਣਕਾਰੀ ਬਾਈ ਤੋਂ ਮੰਗੂਗਾ। ਦੂਜੇ ਪਸ਼ੂ ਹਜੇ ਜਦੋਂ ਤਿਆਰ ਹੋ ਜਾਣਗੇ ਫਿਰ ਉਦੋਂ ਦਿਖਾਵਾਂਗੇ। ਆਓ ਇਸ ਮੱਝ ਬਾਰੇ ਪਹਿਲਾਂ ਜਾਣਕਾਰੀ ਲਈਏ, ਫਿਰ ਗਾਂ ਤੁਹਾਨੂੰ ਦਿਖਾਉਣੇ ਆ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦੀ ਬਾਈ।
ਨਾਮ ਮੇਰਾ ਨਵਰਾਜ ਹੈ ਜੀ।
ਨਵਰਾਜ ਬਾਈ, ਘਰ ਪਾਉਣ ਲੱਗੇ ਹੋ ਫਿਰ ਹੁਣ ਇਧਰ ਭਰਤ ਤਾਂ ਪਾਈ ਪਈ ਹੈ।
ਹਾਂ ਹਾਂਜੀ ਬਾਈ, ਇਹ ਪਸ਼ੂਆਂ ਦਾ ਥਾਂ ਬਹੁਤ ਤੰਗ ਸੀਗਾ ਤੇ ਤਾਂ ਕਰਕੇ ਉਧਰ ਪਾਵਾਂਗੇ ਆਪਾਂ, ਤੇ ਇਹਦੇ ਕਰਕੇ ਆਪਾਂ ਕੁਛ ਨਗ ਵੇਚ ਰਹੇ ਹਾਂ ਵਿੱਚੋਂ।
ਅੱਛਾ, ਠੀਕ ਹੈ, ਠੀਕ ਹੈ। ਹੁਣ ਦੋ ਤਾਂ ਹੁਣ ਦਿਖਾ ਦਿਆਂਗੇ ਹਨਾ, ਫਿਰ ਆਉਣ ਵਾਲੇ ਟਾਈਮ 'ਚ ਮਤਲਬ ਦੇਖਾਂਗੇ ਕੋਈ ਪਸ਼ੂ ਤਿਆਰੀ ਦਾ ਹਿਸਾਬ ਜੇ ਕੋਈ ਵੇਚਣਾ ਹੋਊਗਾ।
ਹਾਂਜੀ ਬਾਈ ਜੀ। ਤਿਆਰੀ ਦਾ ਹਿਸਾਬ ਆਪਾਂ ਹਾਂ ਜਦੋਂ ਤਿਆਰ ਹੋਈਆਂ ਤੇ ਉਦੋਂ ਬਾਅਦ ਚ ਆਪਾਂ ਵੀਡੀਓ ਆਉਣ ਵਾਲੇ ਟਾਈਮ 'ਚ ਪਾ ਦਿਆਂਗੇ ਇਹਨਾਂ ਦੀ।
ਠੀਕ ਹੈ। ਅੱਛਾ, ਜਿਹੜੀ ਅੱਜ ਇਹ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਣਾ ਇਹਨੇ?
ਹਾਂਜੀ ਬਾਈ। ਇਹ ਤੀਜਾ ਸੂਆ ਬਾਈ ਜੀ।
ਤੀਜਾ ਸੂਆ।
ਹਾਂਜੀ।
ਦਿਨ ਕਿੰਨੇ ਲੈ ਜੂ ਸੂਣ 'ਚ?
ਦਿਨ ਇਹਦੇ ਦੋ ਦਿਨ ਬਾਕੀ ਹੈ ਤੇ ਉੱਤੇ ਜੇ ਕੋਈ ਰਹਿੰਦੀ ਹੈ ਦੋ ਦਿਨ ਤੱਕ ਕੁਛ ਕਹਿ ਨਹੀਂ ਸਕਦੇਗੇ।
ਠੀਕ ਹੈ। ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਰਿਹਾ?
ਦੁੱਧ ਇਹਦੇ ਬਾਈ ਚੌਦਾਂ ਕਿਲੋ ਦਿੱਤਾ।
ਚੌਦਾਂ ਕਿਲੋ ਦਿੱਤਾ ਆਪਣੇ ਕੋਲ।
ਹਾਂਜੀ ਬਾਈ ਜੀ।
ਠੀਕ ਹੈ। ਅੱਛਾ, ਡਿਮਾਂਡ ਕੀ ਰੱਖਦੇ ਹੋ, ਰੇਟ ਕੀ ਰੱਖਦੇ ਹੋ?
ਇੱਕ ਪੰਦਰਾਂ ਰੱਖਦੇ ਆ ਜੀ ਡਿਮਾਂਡ ਇਹਦੀ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ।
ਸੀਮਨ ਜਿਹੜਾ ਭਰਿਆ ਕੁਛ ਹੈ ਧਿਆਨ 'ਚ?
ਨਹੀਂ ਸੀਮਨ ਨਹੀਂ ਜੀ ਉਹ ਕੋਈ ਧਿਆਨ ਚ।
ਨਹੀਂ ਧਿਆਨ 'ਚ।
ਹਾਂਜੀ, ਡਾਇਰੈਕਟ ਕ੍ਰਾਸਿੰਗ ਸੀਗੀ।
ਠੀਕ ਹੈ, ਡਾਇਰੈਕਟ ਕ੍ਰਾਸ ਕਰਵਾਈ।
ਹਾਂਜੀ।
ਠੀਕ ਹੈ। ਸੋ ਦੋਸਤੋ, ਪਹਿਲਾਂ ਤੁਸੀਂ ਇਹਦਾ ਢਾਂਚਾ ਦੇਖ ਲਓ, ਮੱਝ ਬਾਅਦ ਚ ਤੋਰਾਂਗੇ, ਕਿਉਂਕਿ ਇੱਕ ਆਮ ਪਸ਼ੂ ਪਾਲਕ ਵੀਰ ਹੈ ਜਿਹਦੇ ਕੋਲ ਘਰੇਲੂ ਪਸ਼ੂ ਥੋੜਾ ਜਿਹਾ ਕਈ ਵਾਰ ਜਦੋਂ ਤੋਰਦੇ ਆ ਨਾ ਉਦੋਂ ਡਰ ਕੇ ਭੱਜਦਾ ਹੈ। ਬਣਤਰ ਚੰਗੀ ਹੈ ਮੱਝ ਦੀ, ਅਗਾੜੀ ਚੰਗੀ ਦਿਸਦੀ ਹੈ, ਥਣ ਅਗਲਾ ਤੇ ਪਿਛਲਾ ਬਰਾਬਰ ਦਾ, ਇੱਥੋਂ ਹੁਣ ਕਲੀਅਰ ਨਜ਼ਰ ਆ ਰਿਹਾ ਹੋਣਾ। ਸਿੰਗ ਦੋਸਤੋ ਕੁੰਡੇ ਮੰਨ ਲਓ, ਬਾਕੀ ਜਿੰਨੇ ਕੁ ਖੁੱਲੇ ਆ ਉਹ ਵੀਡੀਓ ਚੋਂ ਕਲੀਅਰ ਹੈ। ਬੈਕ ਸਾਈਡ ਤੋਂ ਇਹਦਾ ਸਟਰਕਚਰ ਇੱਕ ਵਾਰ ਦਿਖਾਵਾਂ ਤਾਂ ਤੁਸੀਂ ਦੇਖੋਗੇ ਵੀ ਢਾਂਚੇ ਦੇ ਹਿਸਾਬ ਤੇ ਚੌੜਾਈ ਮੱਝ ਦੀ ਉੱਤੋਂ ਚੰਗੀ ਹੈ, ਮਤਲਬ ਇਹ ਨਹੀਂ ਵੀ ਉੱਤੋਂ ਸਰੀਰ ਘੁੱਟਵਾਂ ਜਿਹਾ ਹੋਊਗਾ। ਤੁਸੀਂ ਹਵਾਨਾ ਵੀ ਇੱਥੋਂ ਆਸੇ-ਪਾਸੇ ਨੂੰ ਜਾਂਦੀ ਮੱਝ ਦਾ ਦੇਖ ਲਓ। ਖੋਲ ਕੇ ਹੁਣ ਇਹ ਆਪਾਂ ਤੋਰ ਵੀ ਲੈਂਦੇ ਆ ਤੇ ਜਿਹਨੂੰ ਜਚੂ ਉਹ ਵੀਰ ਤਸੱਲੀ ਕਰਕੇ ਖਰੀਦ ਲੂਗਾ। ਸੋ ਹੁਣ ਤੁਸੀਂ ਇਸ ਮੱਝ ਨੂੰ ਦੇਖ ਸਕਦੇ ਹੋ ਦੋਸਤੋ, ਮੀਡੀਅਮ ਹਾਈਟ 'ਚ ਦੁੱਧ ਚੌਦਾਂ ਲੀਟਰ ਬਾਈ ਕਹਿੰਦਾ ਵੀ ਇਹਨੇ ਦਿੱਤਾ ਦੂਜੇ ਸੂਏ 'ਚ। ਮੱਝ ਹੈ ਬਰੀਕ ਚਮੜੀ ਦੀ, ਕੱਦ ਦਰਮਿਆਨਾ ਹੈ, ਹਵਾਨਾ ਅੱਗੋਂ ਚੰਗਾ ਭਰੀ ਬੈਠੀ ਹੈ, ਪਰ ਹਜੇ ਦਿਨ ਲਊਗੀ। ਬਈ ਇੱਥੋਂ ਘੁਮਾ ਕੇ ਫੇਰ ਉਧਰ ਨੂੰ ਲਿਜਾਇਓ ਕਹੀ ਵਾਲੇ ਪਾਸੇ ਨੂੰ। ਸੋ ਇਸ ਸਾਈਡ ਤੇ ਬਾਈ ਨੇ ਘਰ ਜਿਹੜਾ ਉਹ ਪਾਉਣਾ ਸ਼ੁਰੂ ਕਰਨਾ, ਮਿਸਤਰੀ ਲਾਉਣਾ, ਉਹਦੇ ਕਰਕੇ ਪਸ਼ੂ ਜਿਹੜੇ ਉਹ ਇੱਕ ਵਾਰ ਘਟਾਉਣੇ ਆ, ਜਗ੍ਹਾ ਤੰਗ ਹੁੰਦੀ ਹੈ। ਤੁਸੀਂ ਹਵਾਨਾ ਫੇਰ ਮੱਝ ਦਾ ਦੇਖ ਸਕਦੇ ਹੋ। ਲਿਆ ਵੀਰੇ ਵਾਪਸ। ਇੱਕ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਆ ਦੋਸਤੋ, ਥੋੜਾ ਬਹੁਤ ਇਹਦੇ ਚੋਂ ਮਾਨਤਾਨ ਬਾਈ ਕਰੂਗਾ ਜ਼ਰੂਰ ਤੁਹਾਡਾ ਜਿਹੜਾ ਭਰਾ ਆਉਂਦਾ। ਸੋ ਜਿਹਨੂੰ ਚੰਗੀ ਲੱਗੇ ਮੱਝ ਤੇ ਉਹ ਵੀਰ ਆ ਕੇ ਜ਼ਰੂਰ ਦੇਖ ਸਕਦਾ ਹੈ। ਮੁਕਤਸਰ ਜ਼ਿਲ੍ਹੇ ਚੋਂ ਵੀਡੀਓ ਬਣਾ ਰਹੇ ਹਾਂ। ਬਰੀਕ ਪਤਲੀ ਪੂਛ ਦੀ ਇਹ ਮੱਝ ਹੈ। ਦੁੱਧ ਜਿਹੜਾ ਉਹ ਤੁਹਾਡੀ ਸਮਝ ਹੈ ਵੀ ਤੁਸੀਂ ਕਿੰਨਾ ਚੋਲੋਗੇ, ਪਰ ਲੱਗਦਾ ਰੁੱਖ ਇਹ ਹੈ ਵੀ ਚੰਗਾ ਦੁੱਧ ਦੇਊਗੀ ਮੱਝ, ਕਿਉਂਕਿ ਉੱਤੋਂ ਬਰੀਕ ਬਿਲਕੁਲ ਚਮੜੀ ਦੀ ਤੇ ਹਵਾਨਾ ਵੀ ਚੰਗਾ ਪਿੱਛੋਂ ਦੀ ਦਿਸਦਾ। ਹਾਲਾਂਕਿ ਅਜੇ ਦਿਨ ਇਹ ਪੰਜ ਸੱਤ ਲੈ ਵੀ ਸਕਦੀ ਹੈ, ਕਿਉਂਕਿ ਅਜੇ ਓਨੀ ਤਿਆਰ ਨਹੀਂ ਜਿੰਨਾ ਨੂੰ ਹੋਣਾ ਚਾਹੀਦਾ। ਇੱਕ ਗਾਂ ਬਾਈ ਨੇ ਵਿਕਾਊ ਕੀਤੀ ਹੈ। ਨਵਰਾਜ ਬਾਈ, ਜਿਹੜੀ ਇਹ ਗਾਂ ਵੇਚਣੀ ਹੈ, ਇਹਦੀ ਕੀ ਡਿਟੇਲ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ ਬਾਈ ਜੀ। ਇਹ ਸੂਈ ਸੀਗੀ ਬਾਈ ਜੀ, ਸਾਉਣ ਦੇ ਮਹੀਨੇ ਸੂਈ ਸੀਗੀ ਇਹ।
ਠੀਕ ਹੈ।
ਸੂਣ ਤੋਂ ਬਾਅਦ ਤਾਂ ਨਾਲ ਇਹਨੂੰ ਮਸਟੈਟਸ ਹੋ ਗਿਆ ਸੀਗਾ।
ਅੱਛਾ,
ਉਦੋਂ ਬਾਅਦ ਜਦੋਂ ਐਂਟੀਬਾਇਓਟਿਕ ਲੱਗੇ ਤੇ ਇਹਦਾ ਦੁੱਧ ਜਿਹੜਾ ਘਟ ਗਿਆ।
ਮਤਲਬ ਜਿੰਨਾ ਇਹਨੂੰ ਦੇਣਾ ਚਾਹੀਦਾ ਸੀ ਓਨਾ ਦਿੱਤਾ ਨਹੀਂ ਇਹਨੇ।
ਇਸ ਟਾਈਮ ਉਹਨਾਂ ਦਿੱਤਾ ਨਹੀਂਗਾ ਤੇ ਗਾਂ ਬਹੁਤ ਚੰਗੀ ਸੀਗੀ ਬਾਈ ਜੀ ਇਹ, ਤੇ ਪਰ ਹੁਣ ਇਸ ਟਾਈਮ ਇਹਦੇ ਕੋਲੇ ਹਾਜ਼ਰ ਚੌਦਾਂ ਪੰਦਰਾਂ ਕਿਲੋ ਦੁੱਧ ਹੈਗਾ।
ਹੂੰ ਹੂੰ ਚੌਦਾਂ ਕਿਲੋ ਤੋਂ ਬਾਹਰ ਇਸ ਟਾਈਮ ਇਹਦੇ ਥੱਲੇ ਦੁੱਧ ਹੈਗਾ।
ਹਾਂਜੀ।
ਠੀਕ ਹੈ। ਸਾਉਣ ਮਹੀਨੇ ਚ ਸੂਈ ਆ, ਲਗਭਗ ਫਿਰ ਮਹੀਨਾ ਹੋ ਗਿਆ ਉਸ ਸੂਈ ਨੂੰ।
ਹਾਂਜੀ, ਮਹੀਨਾ ਹੋ ਗਿਆ ਜੀ।
ਬੱਚਾ ਇਹਦੇ ਨਾਲ ਕੀ ਸੀ?
ਬੱਚਾ ਇਹਦੇ ਨਾਲ ਵੱਛਾ ਸੀਗਾ ਜੀ।
ਠੀਕ ਹੈ, ਹੁਣ ਤਾਂ ਹੈ ਨਹੀਂਗਾ ਬੱਚਾ।
ਨਹੀਂ, ਹੁਣ ਹੈ ਨਹੀਂਗਾ ਬੱਚਾ।
ਅੱਛਾ, ਮਸਟੈਟਸ ਹੋਈ ਸੀ ਤਾਂ ਉਹਦੇ ਨਾਲ ਕੋਈ ਥਣ ਦਾ ਲਾਸ ਹੋਇਆ?
ਥਣ ਦਾ ਲਾਸ ਹੋਇਆ ਬਾਈ ਜੀ।
ਠੀਕ ਹੈ, ਕਿਹੜਾ ਥਣ ਆ ਬਾਈ ਉਹ?
ਹਾਂਜੀ। ਇਹਦਾ ਮ- ਮਗਰਲਾ ਥਣ ਹੈ ਬਾਈ ਜੀ।
ਮਗਰਲਾ ਕਬਹਿਣੀ ਵਾਲੇ ਪਾਸੇ ਦਾ ਜਾਂ ਬਹਿਣੀ ਵਾਲੇ ਪਾਸੇ?
ਹਾਂਜੀ ਹਾਂਜੀ, ਕਬੈਨੀ ਕਬੈਨੀ ਵਾਲੇ ਪਾਸੇ ਦਾ ਜੀ।
ਠੀਕ ਹੈ, ਇਹਦੇ ਚ ਦੁੱਧ ਕਿੰਨਾ ਕੁ ਹੈ?
ਇਹਦੇ ਚੋਂ ਦੁੱਧ ਮਤਲਬ ਕਿ ਘੱਟ ਹੈ, ਅੱਧਾ ਮੰਨ ਲਓ।
ਘੱਟ। ਠੀਕ ਹੈ, ਅੱਧਾ ਮੰਨ ਲਈਏ, ਜਾਣੀ ਉਹ ਥਣ ਚੋਂ ਦੁੱਧ ਆਉਂਦਾ ਪਰ ਘੱਟ ਆਉਂਦਾ।
ਦੁੱਧ ਪਰ ਘੱਟ ਆਉਂਦਾ ਜੀ।
ਮਸਟੈਟਸ ਹੁਣ ਤਾਂ ਹੈ ਨਹੀਂ, ਕੋਈ ਦਿੱਕਤ ਨਹੀਂ?
ਨਹੀਂ, ਹੁਣ ਕੋਈ ਦਿੱਕਤ ਨਹੀਂ ਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ?
ਇਹਦਾ ਰੇਟ ਆਪਾਂ ਚਾਲੀ ਹਜ਼ਾਰ ਰੁਪਇਆ ਕਰਦੇ ਹਾਂ ਜੀ।
ਚਾਲੀ ਹਜ਼ਾਰ ਮੁੱਲ ਕਰਦੇ ਆ, ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਖੋਲੋ ਬਾਈ। ਸੋ ਦੋਸਤੋ, ਦੁੱਧ ਹੁਣ ਚੌਦਾਂ ਕਿਲੋ ਹੈ, ਚੌਦਾਂ ਕਿਲੋ ਤੋਂ ਬਾਹਰ ਹੋਊਗਾ। ਸਾਉਣ ਮਹੀਨੇ ਚ ਸੂਈ ਸੀ, ਮਤਲਬ ਪਿਛਲੇ ਮਹੀਨੇ ਚ ਸੂਈ ਆ, ਹੁਣ ਭਾਦੋਂ ਚੱਲੀ ਜਾਂਦਾ। ਗਰਮੀ ਬਹੁਤੀ ਸੀਗੀ ਤਾਂ ਲੱਗਦਾ ਜਦੋਂ ਕਈ ਵਾਰਾਂ ਗਾਵਾਂ ਨੂੰ ਤਾਂ ਉਦੋਂ ਮਸਟੈਟਸ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ। ਇਹਨੂੰ ਵੀ ਮਸਟੈਟਸ ਹੋਈ, ਜਿਹਦੇ ਕਰਕੇ ਇੱਕ ਥਣ 'ਚ ਦੁੱਧ ਅੱਧਾ ਰਹਿ ਗਿਆ। ਮਤਲਬ ਤਿੰਨ ਥਣ ਪ੍ਰੋਪਰ ਹੈ, ਪਰ ਇੱਕ ਥਣ 'ਚ ਦੁੱਧ ਅੱਧਾ ਹੈ। ਬਰੀਡ ਇਹਦੀ ਤੁਸੀਂ ਦੇਖ ਸਕਦੇ ਹੋ, ਐਚ ਐਫ ਤੇ ਜਰਸੀ ਕ੍ਰਾਸ ਲੱਗਦੀ ਹੈ। ਚੌਦਾਂ ਕਿਲੋ ਦੁੱਧ ਹੁਣ ਵੀ ਦੇ ਰਹੀ ਹੈ, ਦੁੱਧ ਇਹ ਜ਼ਿਆਦੇ ਵਾਲੀ ਹੈ। ਨਵਰਾਜ ਭਾਈ, ਵੈਸੇ ਇਹ ਜਿਵੇਂ ਪਿਛਲੇ ਸੂਏ 'ਚ ਤੇਰੇ ਕੋਲ ਹੋਊਗੀ, ਕਿੰਨਾ ਕੁ ਦੁੱਧ ਪੀਕ ਲੈਵਲ ਇਹਨੇ ਦਿੱਤਾ?
ਪੀਕ ਲੈਵਲ ਬਾਈ ਇਹਨੇ ਅਠਾਈ ਕਿਲੋ ਦੁੱਧ ਤਾਂ ਕੱਢਿਆ ਮੇਰੇ ਕੋਲੇ।
ਅਠਾਈ ਕਿਲੋ।
ਹਾਂਜੀ ਬਾਈ ਜੀ।
ਅੱਛਾ, ਸੀਮਨ ਇਹਦੇ ਜਰਸੀ ਭਰਾਉਣੇ ਹੁੰਦੇ ਕਿ ਐਚ ਐਫ?
ਸੀਮਨ ਜਰਸੀ ਭਰਾਉਣੇ ਹੁੰਦੇ ਬਾਈ ਜੀ।
ਬੱਚਾ ਕਲੀਅਰ ਦੇ ਦਿੰਦੀ ਹੈ ਕਿ ਇਦਾਂ ਡੱਬ ਵਾਲਾ ਦਿੰਦੀ ਹੈ?
ਬੱਚਾ ਕਲੀਅਰ। ਨਹੀਂ, ਬੱਚਾ ਕਲੀਅਰ ਜਮਾ ਆਪਣੇ ਵਰਗਾ ਹੀ ਬੱਚਾ ਦਿੰਦੀ ਹੈ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਗਾਂ ਨੂੰ ਤੁਸੀਂ ਦੇਖ ਸਕਦੇ ਹੋ, ਥਣ ਸੋਹਣੇ ਆ, ਹੱਥੀਂ ਚੁਆਈ ਵਾਲੇ ਆ। ਬਾਕੀ ਜੋ ਚੀਜ਼ ਆ ਉਹ ਤੁਹਾਨੂੰ ਵੀਡੀਓ 'ਚ ਦੱਸਤੀ ਹੈ, ਇਦੋਂ ਅੱਗੇ ਪਾਸ ਤੁਸੀਂ ਕਰੋਗੇ। ਜਿਹੜਾ ਭਰਾ ਇਹਨਾਂ 'ਚੋਂ ਕੋਈ ਵੀ ਨਗ ਖਰੀਦਣਾ ਚਾਹੁੰਦਾ ਤਾਂ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਪਸ਼ੂ ਆਉਣ ਵਾਲੇ ਟਾਈਮ 'ਚ ਜੇ ਕੋਈ ਹੋਰ ਪਸ਼ੂ ਤਿਆਰ ਹੋਇਆ, ਵੇਚਣਾ ਹੋਇਆ ਤਾਂ ਜ਼ਰੂਰ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਫਿਲਹਾਲ ਇਹ ਦੋ ਨਗ ਸੀਗੇ, ਦੋਨੇ ਹੀ ਤੁਹਾਨੂੰ ਦਿਖਾਤੇ ਆ। ਗਾਂ ਜ਼ਿਆਦਾ ਦੁੱਧ ਵਾਲੀ ਹੈ, ਪਰ ਜੋ ਇਹਨੂੰ ਦਿੱਕਤ ਆਈ ਉਹ ਤੁਹਾਨੂੰ ਦੱਸ ਹੀ ਦਿੱਤੀ ਹੈ। ਇੱਕ ਮਹੀਨਾ ਲਗਭਗ ਸੂਈ ਨੂੰ ਹੋ ਗਿਆ। ਸੋ ਹੁਣ ਦੁੱਧ ਚੌਦਾਂ ਕਿਲੋ ਤੋਂ ਬਾਹਰ ਹੈ, ਚੌਦਾਂ ਕਿਲੋ ਤੁਸੀਂ ਮੰਨ ਲਓ, ਦੋ ਟਾਈਮ ਚੋ ਲਿਓ ਭਾਵੇਂ। ਦੁੱਧ ਜ਼ਿਆਦਾ ਵਾਲੀ ਗਾਂ ਜਿਹਨੂੰ ਜੱਚਦੀ ਹੈ ਤਾਂ ਚਾਲੀ ਹਜ਼ਾਰ ਡਿਮਾਂਡ। ਇਹ ਤੋਂ ਬਿਨਾਂ ਇਹ ਮੱਝ ਹਾਈਟ ਬਾਰੇ ਪਹਿਲਾਂ ਹੀ ਤੁਹਾਨੂੰ ਦੱਸਤਾ, ਲੰਬਾਈ ਮੱਝ ਦੀ ਜਿਹੜੀ ਉਹ ਠੀਕ ਹੈ, ਸੋਹਣੀ ਹੈ। ਥਣ ਦਾ ਸਾਈਜ਼ ਜਿਹੜਾ ਮੈਂ ਪਹਿਲਾਂ ਦੱਸਿਆ ਸੀ ਵੀ ਇਹਦੀ ਅਗਾੜੀ ਤੇ ਪਿਛਾੜੀ ਮੈਨੂੰ ਅਗਲੇ ਥਣ ਤੇ ਪਿਛਲੇ ਥਣ ਬਰਾਬਰ ਦੇ ਇੱਥੋਂ ਨਜ਼ਰ ਆ ਰਹੇ ਆ। ਹੁਣ ਤੁਸੀਂ ਇੱਥੋਂ ਕਲੀਅਰ ਦੇਖੋ, ਅਗਲੇ ਪਾਸੇ ਨੂੰ ਹਵਾਨਾ ਚੰਗਾ। ਬਾਕੀ ਜਦੋਂ ਤੁਰਦੀ ਹੈ ਉਦੋਂ ਹਵਾਨਾ ਪਿਛਾਂਹ ਦੀ ਵੀ ਸੋਹਣਾ ਦਿਖਾਉਂਦੀ ਹੈ, ਪਰ ਹਜੇ ਦਿਨ ਮੱਝ ਨੇ ਲੈਣੇ ਆ। ਸੋ ਅੱਜ ਦੀ ਇਸ ਵੀਡੀਓ ਦੇ ਇਹ ਦੋ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ, ਤੁਸੀਂ ਆ ਕੇ ਦੇਖ ਸਕਦੇ ਹੋ। ਖਰੀਦਣਾ ਪਸ਼ੂ ਉਹ ਤੁਹਾਡੀ ਇੱਛਾ ਹੁੰਦੀ ਹੈ ਤੇ ਤਸੱਲੀ ਕਰਨਾ ਤੁਹਾਡਾ ਹੱਕ ਹੈ, ਸੋ ਤੁਸੀਂ ਕਰ ਲਿਓ ਜੀ। ਸੋ ਇਹ ਤੁਸੀਂ ਮੱਝ ਦਾ ਹਵਾਨਾ ਦੇਖ ਸਕਦੇ ਹੋ। ਆਮ ਪਸ਼ੂ ਪਾਲਕ ਘਰੇਲੂ ਵੀਰ ਕੋਲੋਂ ਵੀਡੀਓ ਬਣਾਈ ਹੈ। ਸੋ ਬਾਕੀ ਜਿਹੜੇ ਵੀਰ ਇਦਾਂ ਪਸ਼ੂ ਖਰੀਦਣਾ ਪਸੰਦ ਕਰਦੇ ਆ ਤਾਂ ਬਾਈ ਨਾਲ ਕੰਟੈਕਟ ਤੁਸੀਂ ਬਣਾ ਸਕਦੇ ਹੋ। ਸੋ ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਫਿਲਹਾਲ ਦੋ ਪਸ਼ੂ ਸੀਗੇ ਅੱਜ ਦੀ ਇਸ ਵੀਡੀਓ ਦੇ। ਧੰਨਵਾਦ, ਮਿਹਰਬਾਨੀ।